कल ਦੇ ਜਿਹੜੇ ਸਮਾਗਮ ਅਖੀਰੀ ਦਿਨਾਂ ਦੇ ਸ਼ਸਤਿਆਂ ਦਾ ਕੀ ਸਮਾਗਮ ਕੀਰਤਪੁਰ ਸਾਹਿਬ ਇੱਥੇ ਰਹਿਣਗੇ ਤੇ ਅਨੰਦਪੁਰ ਸਾਹਿਬ ਦੇ ਕੀ ਸਮਾਗਮ ਹੋਣਗੇ ਸੰਗਤ ਨੂੰ ਕੀ ਕਿਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੋਂ 350 ਸਾਲ ਪਹਿਲਾਂ ਜਦੋਂ ਭਾਈ ਜਤਾ ਜੀ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਵਾਰਕ ਸੀਸ ਸੀਸਗੰਜ ਸਾਹਿਬ ਦਿੱਲੀ ਚਾਂਦਨੀ ਚੌਂਕ ਤੋਂ ਗੁਰਦੁਆਰਾ ਸ੍ਰੀ ਵਿਵਾਨਗੜ੍ਹ ਸਾਹਿਬ ਅਨੰਦਪੁਰ ਸਾਹਿਬ ਲੈ ਕੇ ਆਏ ਸੀ ਵਿਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਲੈ ਕੇ ਆਏ ਸੀ ਤਾਂ ਇੱਥੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਪ ਉਹਨਾਂ ਦੇ ਨਾਲ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਸੀ ਉਹਨਾਂ ਨੇ ਜਿੱਥੇ ਸੀਸ ਦੇ ਪਹਿਲਾਂ دیدار ਕੀਤੇ ਔਰ ਉਹਦੇ ਤੋਂ ਬਾਅਦ ਇਸ ਪਾਵਨ ਸੀਸ ਨੂੰ ਸ਼ਬਦ ਗਾਉਂਦਿਆਂ ਗੁਰੂ ਕੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਗੁਰਦੁਆਰਾ ਬਿਬਾਨਕੜ ਸਾਹਿਬ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਸੀਸ ਗੰਝ ਸਾਹਿਬ ਆਨੰਦਪੁਰ ਸਾਹਿਬ ਲੈ ਕੇ ਆਏ ਸੀ 350 ਸਾਲਾਂ ਬਾਅਦ ਉਹ ਫੇਰ ਪਲ ਆ ਰਹੇ ਆ ਆਪਾਂ ਇਹਨਾਂ ਪਲਾਂ ਦੇ ਗਵਾਹ ਬਣਨਾ 29 ਨਵੰਬਰ ਜਾਨੀ ਕਿ ਕੱਲ ਸਵੇਰੇ 8 ਵਜੇ ਦੇ ਨਾਲ ਪਹਿਲਾਂ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬੋਂ ਭੋਗ ਪਾਉਣੇ ਸ਼੍ਰੀ ਖੰਡਪੜ ਸਾਹਿਬ ਦੇ ਉਹਦੇ ਤੋਂ ਬਾਅਦ ਸੀਸਮਾਰਕ ਯਾਤਰਾ ਵਿਸ਼ੇਸ਼ ਸ਼ਹੀਦੀ ਨਗਰ ਕੀਰਤਨ ਇਹ 9 ਵਜੇ ਦੇ ਕਰੀਬ ਗੁਰਦੁਆਰਾ ਸ਼੍ਰੀ ਵਿਵਾਨਗੜ ਸਾਹਿਬ ਕੀਰਤਪੁਰ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸੀਸਗੰਸਾ ਸਾਹਿਬ ਪਹੁੰਚਣਾ ਤੋਂ ਸਮੁੱਚਾ ਹੀ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਇਹਨਾਂ ਮਹਾਨ ਸ਼ਹੀਦੀ ਨਗਰ ਕੀਰਤਨਾਂ ਦੇ ਵਿੱਚ ਸ਼ਮੂਲੀਅਤ ਕਰਨ ਕਿਉਂਕਿ ਇਤਿਹਾਸਕ ਪੱਲਾ 350 ਸਾਲ ਬਾਅਦ ਆਪਾਂ ਉਹਨਾਂ ਪਲਾਂ ਦੇ ਗਵਾਹ ਬਣੀਏ ਕੋਈ ਵੀ ਘੜੇ ਨਾ ਰਵੇ ਔਰ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦੇ ਸ਼ਬਦਾਂ ਦਾ ਗਾਇਨ ਕਰਦੇ ਆਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਸੀਸਗੰਝ ਸਾਹਿਬ ਅਨੰਦਪੁਰ ਸਾਹਿਬ ਪਹੁੰਚ ਗਏ ਇਹ ਕਾਮ ਨੂੰ ਵਿਸ਼ੇਸ਼ ਅਪੀਲ ਹੈ ਕਿ ਆਪ ਜੀ ਨੇ ਕੱਲ 29 ਨਵੰਬਰ ਸਵੇਰੇ 8 ਵਜੇ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰਨੀਆ ਅਤੇ ਪਹੁੰਚਣਾ ਜੀ ਬਹੁਤ ਵੱਡਾ ਇਹ ਵਿਸ਼ਾਲ ਸ਼ਹੀਦੀ ਨਗਰ ਕੀਰਤਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਪੰਜਾਬੀਆਂ ਦੀ ਖਾਸ ਤੌਰ ਤੇ ਜਿੱਤ ਹੋਈ ਹੈ ਤੇ ਕੇਂਦਰ ਸਰਕਾਰ ਵੱਲੋਂ ਬਾਰ ਬਾਰ ਜਿੰਮੇ ਕੀਤਾ ਜਾ ਰਿਹਾ ਸੀ ਪੰਜਾਬ ਨੂੰ ਪ੍ਰੇਸ਼ਾਨ ਕਰਨ ਤੇ ਲਈ ਕਾਰਵਾਈਆਂ ਕੀਤੀਆਂ ਜਾ ਰਹੀ ਸੀ ਇੱਕ ਵਾਰ ਫਿਰ ਮੂੰਹ ਦੇਖਾਣ ਦੀ ਦੇਖੋ ਮੈਂ ਇਹ ਸਮਝਦਾ ਹਾਂ ਕਿ ਜਦੋਂ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਇਆ ਜਾ ਰਿਹਾ ਸੀ ਅੱਜ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਸਿਰੜ ਨੂੰ ਕਾਇਮ ਰੱਖਿਆ ਕਲਗੀਧਰ ਪਾਤਸ਼ਾਹ ਨੇ ਆਪਣੀ ਅਮਰਤਮਈ ਬਾਣੀ ਚ ਆਖਿਆ ਹੈ ਧਰਮ ਹੇਤ ਸਾਕਾ ਜਨ ਕੀ ਆਸੀਸ ਦਿਆ ਪਰ ਸਿਰੜ ਨਾ ਦਿਆ ਉਹ ਗੁਰੂ ਨੇ ਜਿਹੜੀ ਸਾਨੂੰ ਸਿੱਖਾਂ ਨੂੰ ਪੰਜਾਬੀਆਂ ਨੂੰ ਸਿਰੜ ਦੀ ਦਾਤ ਦਿੱਤੀ ਆ ਇਹ ਜਿੱਤ ਸਿਰੜ ਦੀ ਜਿੱਤ ਹੈ ਇਹ ਕੌਮੀ ਹੱਕਾਂ ਦੀ ਜਿੱਤ ਹੈ ਔਰ ਸੱਚ ਦੀ ਜਿੱਤ ਹੈ ਤੇ ਇਹ ਜਿੱਤ ਅੱਜ ਮੇਰੀ ਗੱਲ ਵੀ ਹੋਈ ਕੁਝ ਵਿਦਿਆਰਥੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਉਹ ਮੈਨੂੰ ਕਹਿ ਰਿਹਾ ਸੀ ਕਿ ਉਹ ਕੱਲ ਇੱਥੇ ਆਉਣਗੇ ਵੀ ਵਿਵਾਨਗੜ੍ਹ ਸਾਹਿਬ ਤੇ ਸੀਸਗੰਨ ਸਾਹਿਬ ਉਹ ਕਹਿੰਦੇ ਕਿ ਇਹ ਜਿੱਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿੱਤਾਂ ਕਿਉਂਕਿ 350 ਸਾਲਾਂ ਸ਼ਤਾਬਦੀ ਚੱਲ ਰਹੀ ਆ ਮਨੁੱਖੀ ਹੱਕਾਂ ਦੀ ਗੱਲ ਉਦੋਂ ਸੀ ਧਾਰਮਿਕ ਆਜ਼ਾਦੀ ਦੀ ਗੱਲ ਉਦੋਂ ਸੀ ਤੇ ਅੱਜ ਵੀ ਗੁਰੂ ਨੇ ਕਲਾ ਵਰਤਾਈ ਆ ਅੱਜ ਫੇਰ ਸੱਚ ਦੀ ਹੱਕ ਦੀ ਜਿੱਤ ਹੋਈ ਆ ਤੇ ਜਿਹੜਾ ਸਿਰੜ ਗੁਰੂ ਨੇ ਦਿੱਤਾ ਉਸ ਸਿਰੜ ਨੂੰ ਅੰਦਰ ਰੱਖ ਕੇ ਜੋ ਸੰਘਰਸ਼ ਕੀਤੇ ਜਾਂਦੇ ਆ ਤੇ ਜੋ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੁੰਦੇ ਆ ਉਥੇ ਫਤਿਹ ਜ਼ਰੂਰ ਹੁੰਦੀ ਆ ਇਹ ਫਤਿਹ ਗੁਰੂ ਪਾਤਸ਼ਾਹ ਦੀ ਸ਼ਹਾਦਤ ਦੇ 350 ਸਾਲਾਂ ਤੇ ਉਹਨਾਂ ਨੇ ਕਿਹਾ ਅਸੀਂ ਇਹ ਜਿੱਤ ਗੁਰੂ ਪਾਤਸ਼ਾਹ ਨੂੰ ਸਮਰਪਿਤ ਕਰਦੇ ਆ ਸਰਕਾਰ ਬਾਰੇ ਕੀ ਕਹਿਣਾ ਚਾਹੂਗਾ ਜਿਸ ਤਰੀਕੇ ਦੀ ਦਮਨਕਾਰੀ ਨੀਤੀ ਜਿਹੜਾ ਪਹਿਲਾਂ ਬਾਰ-ਬਾਰ ਪ੍ਰੈਸ਼ਰ ਪਾਇਆ ਜਾਂਦਾ ਜੀ ਉਹਦੇ ਬਾਰੇ ਕੀ ਬੋਲੋ ਉਹ ਦੇਖੋ ਦਿੱਲੀ ਦਾ ਪ੍ਰੈਸ਼ਰ ਤੇ 1675 ਚ ਵੀ ਹੈਗਾ ਸੀ ਤੇ ਨਾ ਪੰਥ ਤੇ ਪੰਜਾਬ ਨੇ ਉਦੋਂ ਮੰਨਿਆ ਨਾ ਅੱਜ ਮੰਨਦੇ ਆ ਕੂੜ ਨੇ ਖੁੱਟੇ ਨਾਨਕਾ ਉੜ ਸੱਚ ਰਹੀ ਅਖੀਰ ਜਿੱਤ ਸੱਚ ਦੀ ਫਤਿਹ ਸੱਚ ਦੀ ਆ ਤੇ ਸੱਚ ਦੀ ਰਹੇਗੀ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਤੇ ਗੁਰੂ ਨਾਨਕ ਪਾਤਸ਼ਾਹ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ